ਦਰਸ ਹੋ ਰਹੇ ਨੇ, ਕਦੇ ਨੀਲਾ ਬਾਣਾ ਹੋ ਜਾਂਦਾ, ਕਦੇ ਪੀਲਾ ਹੋ ਜਾਂਦਾ, ਕਦੇ ਚਿੱਟਾ ਹੋ ਜਾਂਦਾ। ਤੇ ਉਹਨੂੰ ਥੋੜ੍ਹਾ ਭੈ ਆਇਆ ਵੀ ਕੌਣ ਹੋ ਸਕਦੇ ਆ। ਉਹ ਥੋੜ੍ਹਾ ਚੱਲ ਕੇ ਜਦੋਂ ਅੱਗੇ ਤੇ ਉਹਨੇ ਫਤਿਹ ਗਜਾਈ ਵੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਕਹਿੰਦੇ ਵੀ ਸਿੰਘੋ ਤੁਸੀਂ ਕੌਣ ਹੋ? ਕਹਿੰਦੇ ਵੀ shaheed singh ਹੁੰਦੇ ਹਾਂ ਅਸੀਂ। ਤੇ ਉੱਪਰ ਦਮਾਲਾ ਐਡਾ ਉੱਚਾ ਤੇ ਬਾਹਾਂ ਬੱਦਲਾਂ ਦੇ ਵਿੱਚ ਚੱਲ ਰਹੀਆਂ ਨੇ। ਤੇ ਉਹ ਸਿੰਘ ਭੈ ਭੀਤ ਹੋ ਗਿਆ, ਕਹਿੰਦਾ ਵੀ ਤੁਸੀਂ ਆਪਣੇ ਸਰੂਪ 'ਚ ਆਵੋ, ਮੈਨੂੰ ਦੱਸੋ। ਉਹ ਕਹਿੰਦੇ ਵੀ ਅਸੀਂ ਇੱਕ ਤਲੀ ਦੇ ਵਿੱਚ ਲੈ ਕੇ ਖੰਡਾਂ ਬ੍ਰਹਿਮੰਡਾਂ ਨੂੰ ਮਸਲ ਕੇ ਰੱਖ ਦਈਏ। ਸਾਨੂੰ ਸਤਿਗੁਰ ਹੁਕਮ ਨਹੀਂ ਦਿੰਦੇ, ਸਤਿਗੁਰਾਂ ਦਾ ਹੁਕਮ ਆ ਭਾਣੇ ਵਿੱਚ ਰਹਿਣਾ। ਬਈ ਮਹਾਰਾਜ ਅਸੀਂ ਤਾਂ 25 ਸਿੰਘ ਭੇਜੇ ਆ ਤੇ ਉਹ ਤਾਂ ਇੰਨਾ ਲਾਮ ਲਸ਼ਕਰ ਦਾ ਰਾਜ ਭਾਗ ਲਈ ਬੈਠੇ ਨੇ, ਤੋਪਾਂ ਬੰਦੂਕਾਂ ਨੇ, ਉਹਨਾਂ ਕੋਲ ਤਾਂ ਬਹੁਤ ਕੁਛ ਆ, ਸਾਡੇ ਕੋਲ ਕੀ ਆ। ਤੇ ਮਹਾਰਾਜ ਕਹਿੰਦੇ ਉੱਪਰ ਨਾ ਝਾਕ। ਜਦੋਂ ਉਹਨੇ ਉੱਪਰ ਨੂੰ ਝਾਕਿਆ ਤੇ ਘੋੜਿਆਂ ਦੇ ਉੱਪਰ ਨੀਲੇ ਬਸਤਰ ਤਿਆਰ ਬਰ ਤਿਆਰ, ਉੱਚੇ ਬੁੰਗੇ ਸ਼ਾਸਤਰ ਬਸਤਰ ਤਿਆਰ ਤੇ ਪੂਰਾ ਆਕਾਸ਼ ਭਰਿਆ ਹੋਇਆ। ਮਹਾਰਾਜ ਨੇ ਬਚਨ ਕੀਤੇ, ਕਹਿੰਦੇ ਬੰਦਾ ਸਿੰਘ ਬਹਾਦਰ ਗੁਰਬਖਸ਼ ਸਿੰਘ ਤੂੰ ਨਹੀਂ ਇਹ ਕਰਨਾ, ਇਹ ਫੌਜਾਂ ਨੇ ਕਾਰਜ ਕਰਨਾ। ਸਤਿਗੁਰਾਂ ਨੇ ਬਾਣਾ ਜਿਹੜਾ ਦਿੱਤਾ ਨਾ, ਬਾਣਾ ਇੰਨਾ ਹੀ ਬੇਸ਼ੁਮਾਰ ਇਹ ਅਮੁੱਲਕ ਹੈਗਾ ਨਾ, ਇਹਦਾ ਤੁਸੀਂ ਕੁਛ ਮੁੱਲ ਨਹੀਂ ਦੇ ਸਕਦੇ।
ਤੁਸੀਂ ਸ਼ਹੀਦਾਂ ਸਿੰਘਾਂ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ? shaheed singh ਸੱਚੀ ਹੁੰਦੇ ਨੇ?
ਬਿਲਕੁਲ ਸਤਿਗੁਰਾਂ ਦੇ ਤੁਸੀਂ ਇਤਿਹਾਸ ਨੂੰ ਨਹੀਂ ਜਾਣਿਆ। ਸਤਿਗੁਰ ਦੀਆਂ ਬਹੁਤ ਸਾਖੀਆਂ ਨੇ। ਸਤਿਗੁਰ ਜਦੋਂ ਇੱਥੇ ਦਮਦਮਾ ਸਾਹਿਬ ਗਏ ਨੇ, ਉਸ ਸਮੇਂ ਵੀ ਸਤਿਗੁਰਾਂ ਦੇ ਮਗਰ ਇੱਥੋਂ ਸੂਬਾ ਸਰਹੰਦ ਦੀ ਫੌਜ ਲੱਗੀ ਹੋਈ ਸੀਗੀ ਤੇ ਉੱਥੇ ਦੋ ਰਾਮਾਂ ਤੇ ਤਰਲੋਕਾ ਸੇਵਾ ਕਰਨ ਆਉਂਦੇ ਸੀਗੇ। ਤੇ ਉਹਨਾਂ ਦੇ ਮਨ ਵਿੱਚ ਆ ਗਿਆ ਵੀ ਸਤਿਗੁਰਾਂ ਨੇ ਕਹਿੰਦੇ ਨੇ ਵੀ ਆਪ ਸਤਿਗੁਰ ਨੇ ਤੇ ਆਪਣਾ ਇੱਕ ਵੀ ਪੁੱਤਰ ਨਹੀਂ ਬਚਾ ਸਕੇ। ਤੇ ਉਹਨਾਂ ਜੋ ਮਨ 'ਚ ਸ਼ੰਕਾ ਆਇਆ, ਜਦੋਂ ਘਰ ਨੂੰ ਜਾਣ ਲੱਗੇ ਨਾ ਤੇ ਉਹ ਗੱਡੇ ਤੇ ਅੱਗੇ ਗੱਡਾ ਅੱਗੇ ਲੰਘ ਗਿਆ ਤੇ ਉਹ ਪਿੱਛੇ ਰਹਿ ਗਏ। ਤੇ ਤੁਰਦਿਆਂ ਤੁਰਦਿਆਂ ਗੱਡਾ ਦੂਰੀ ਜ਼ਿਆਦਾ ਬਣ ਗਈ ਤੇ ਪਿੱਛੋਂ ਨੂੰ ਐਂ ਭਾਸਿਆ ਜਿਵੇਂ ਕੋਈ ਚੱਲਦਾ ਆ ਰਿਹਾ, ਤੁਰਿਆ ਆ ਰਿਹਾ। ਤੇ ਉਹਨੇ ਸੋਚਿਆ ਵੀ ਆਪਾਂ ਇਹਨੂੰ ਨਾਲ ਲਾ ਲਈਏ। ਜਦੋਂ ਨੇੜੇ ਆਉਣ ਲੱਗੇ ਤਾਂ ਉਹ ਜਦੋਂ ਦਰਸ ਹੋ ਰਹੇ ਨੇ, ਕਦੇ ਨੀਲਾ ਬਾਣਾ ਹੋ ਜਾਂਦਾ, ਕਦੇ ਪੀਲਾ ਹੋ ਜਾਂਦਾ, ਕਦੇ ਚਿੱਟਾ ਹੋ ਜਾਂਦਾ। ਤੇ ਉਹਨੂੰ ਥੋੜ੍ਹਾ ਭੈ ਆਇਆ ਵੀ ਕੌਣ ਹੋ ਸਕਦੇ ਆ। ਉਹ ਥੋੜ੍ਹਾ ਚੱਲ ਕੇ ਜਦੋਂ ਅੱਗੇ ਤੇ ਉਹਨੇ ਫਤਿਹ ਗਜਾਈ ਵੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਕਹਿੰਦੇ ਵੀ ਸਿੰਘੋ ਤੁਸੀਂ ਕੌਣ ਹੋ? ਕਹਿੰਦੇ ਵੀ shaheed singh ਹੁੰਦੇ ਹਾਂ ਅਸੀਂ। ਉਹ ਕਹਿੰਦੇ shaheed singh ਹੁੰਦੇ ਹੋ? ਕਹਿੰਦੇ ਵੀ ਕੀ ਕਲਾ ਤੁਹਾਡੀ? ਕਹਿੰਦੇ ਵੀ ਸਾਡੇ 96 ਕਰੋੜ shaheed singh ਸਤਿਗੁਰਾਂ ਦੇ ਰਹਿਨੁਮਾਈ 'ਚ ਅਸੀਂ ਹਾਜ਼ਰ ਹਾਂ। 5000 shaheed singh ਉਹਨਾਂ ਦੇ ਪਲੰਘੇ ਦੁਆਲੇ ਅਸੀਂ ਸੇਵਾ ਕਰਦੇ ਹਾਂ। ਉਹ ਕਹਿੰਦਾ ਵੀ ਮਹਾਰਾਜ ਤਾਂ ਆਪਣੇ ਪੁੱਤਰਾਂ ਨੂੰ ਨਹੀਂ ਬਚਾ ਸਕੇ। ਕਹਿੰਦੇ ਵੀ ਸਾਨੂੰ ਸਤਿਗੁਰ ਨੇ ਹੁਕਮ ਨਹੀਂ ਕੀਤਾ। ਜਦੋਂ ਇੰਨੇ ਕਰਨ ਦੇ ਉੱਤੇ ਉਹਨੇ ਆਪਣਾ ਸਰੀਰ ਐਡਾ ਵੱਡਾ ਵਿਰਾਟ ਰੂਪ ਧਾਰ ਲਿਆ ਕਿ ਆਕਾਸ਼ ਨਾਲ ਸੀਸ ਲੱਗਿਆ ਤੇ ਉੱਪਰ ਦਮਾਲਾ ਐਡਾ ਉੱਚਾ ਤੇ ਬਾਹਾਂ ਬੱਦਲਾਂ ਦੇ ਵਿੱਚ ਚੱਲ ਰਹੀਆਂ ਨੇ। ਤੇ ਉਹ ਸਿੰਘ ਭੈ ਭੀਤ ਹੋ ਗਿਆ, ਕਹਿੰਦਾ ਵੀ ਤੁਸੀਂ ਆਪਣੇ ਸਰੂਪ 'ਚ ਆਵੋ, ਮੈਨੂੰ ਦੱਸੋ। ਉਹ ਕਹਿੰਦੇ ਵੀ ਅਸੀਂ ਇੱਕ ਤਲੀ ਦੇ ਵਿੱਚ ਲੈ ਕੇ ਖੰਡਾਂ ਬ੍ਰਹਿਮੰਡਾਂ ਨੂੰ ਮਸਲ ਕੇ ਰੱਖ ਦਈਏ।
ਸਾਨੂੰ ਸਤਿਗੁਰ ਹੁਕਮ ਨਹੀਂ ਦਿੰਦੇ, ਸਤਿਗੁਰਾਂ ਦਾ ਹੁਕਮ ਆ ਭਾਣੇ ਵਿੱਚ ਰਹਿਣਾ। ਜਿਵੇਂ ਪੰਜਵੇਂ ਸਤਿਗੁਰਾਂ ਨੇ ਤੱਤੀ ਤਵੀ ਤੇ ਬਹਿ ਕੇ ਭਾਣਾ ਮੰਨਿਆ, ਭਾਣਾ ਮੰਨਿਆ ਨਾ, ਨਹੀਂ ਤਾਂ ਕੀ ਨਹੀਂ ਸੀ ਕਰ ਸਕਦੇ। ਸਾਈਂ ਮੀਆਂ ਮੀਰ ਜੀ ਕਹਿ ਰਹੇ ਨੇ ਮੈਂ ਲਾਹੌਰ ਤੇ ਦਿੱਲੀ ਨੂੰ ਆਏ ਮਲਿਆ ਮੇਟ ਕਰਦੇ ਆ, ਪਰ ਨਹੀਂ, ਉਹ ਕਹਿੰਦੇ ਭਾਣੇ 'ਚ ਰਹਿਣਾ। ਵੀ ਸ਼ਹੀਦਾਂ ਸਿੰਘਾਂ ਦਾ ਐਡਾ ਕਿਰਪਾ ਵਾ, ਉਹ ਕਹਿੰਦੇ ਵੀ ਸਾਨੂੰ ਕਹਿਣ ਤਾਂ ਅਸੀਂ ਇੱਕ ਮਿੰਟ 'ਚ ਮਸਲ ਕੇ ਰੱਖਦੇ। ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਹਜੂਰ ਸਾਹਿਬ ਤੋਂ ਤੋਰਿਆ 25 ਸਿੰਘ ਦੇ ਕੇ, ਤੇ ਮਨ 'ਚ ਸ਼ੰਕਾ ਆ ਗਈ। ਸ਼ਹੀਦਾਂ ਸਿੰਘਾਂ ਦਾ ਪ੍ਰਸੰਗ ਦੱਸਣ ਲੱਗੇ ਆ। ਮਨ 'ਚ ਸ਼ੰਕਾ ਆ ਗਈ ਬਈ ਮਹਾਰਾਜ ਅਸੀਂ ਤਾਂ 25 ਸਿੰਘ ਭੇਜੇ ਆ ਤੇ ਉਹ ਤਾਂ ਇੰਨਾ ਲਾਮ ਲਸ਼ਕਰ ਦਾ ਰਾਜ ਭਾਗ ਲਈ ਬੈਠੇ ਨੇ, ਤੋਪਾਂ ਬੰਦੂਕਾਂ ਨੇ, ਉਹਨਾਂ ਕੋਲ ਤਾਂ ਬਹੁਤ ਕੁਛ ਆ, ਸਾਡੇ ਕੋਲ ਕੀ ਹੈ? ਤੇ ਮਹਾਰਾਜ ਕਹਿੰਦੇ ਉੱਪਰ ਨਾ ਝਾਕ। ਜਦੋਂ ਉਹਨੇ ਉੱਪਰ ਨੂੰ ਝਾਕਿਆ ਤੇ ਘੋੜਿਆਂ ਦੇ ਉੱਪਰ ਨੀਲੇ ਬਸਤਰ ਤਿਆਰ ਬਰ ਤਿਆਰ, ਉੱਚੇ ਬੁੰਗੇ ਸ਼ਾਸਤਰ ਬਸਤਰ ਤਿਆਰ ਤੇ ਪੂਰਾ ਆਕਾਸ਼ ਭਰਿਆ ਹੋਇਆ। ਮਹਾਰਾਜ ਨੇ ਬਚਨ ਕੀਤੇ, ਕਹਿੰਦੇ ਬੰਦਾ ਸਿੰਘ ਬਹਾਦਰ, ਗੁਰਬਖਸ਼ ਸਿੰਘ, ਤੂੰ ਨਹੀਂ ਇਹ ਕਰਨਾ, ਇਹ ਫੌਜਾਂ ਨੇ ਕਾਰਜ ਕਰਨਾ। ਜਦੋਂ ਤੁਰ ਪਿਆ, ਤੁਰਿਆ ਆਇਆ, ਜਦੋਂ ਇੱਥੇ ਹਰਿਆਣੇ 'ਚ ਆਇਆ, ਮੈਨੂੰ ਨਾਮ ਵਿਸਰਿਆ ਥੋੜ੍ਹਾ, ਉਹ ਉਸ ਥਾਂ 'ਤੇ ਆ ਕੇ ਉਹਨੇ ਫਿਰ ਉਹ ਚੀਜ਼ ਦਾ ਜਾਇਜ਼ਾ ਲਿਆ ਵੀ ਸ਼ਹੀਦੀ ਫੌਜਾਂ ਹੈ, ਮੂਹਰੋਂ ਤੋਪਾਂ ਲੈ ਕੇ ਜੰਗ ਹੋ ਰਿਹਾ, ਚੜ੍ਹ ਗਏ ਨੇ, ਬੰਦੂਕਾਂ ਚੱਲ ਰਹੀਆਂ ਨੇ ਤੇ ਫੌਜ ਦੇ ਵਿੱਚ ਆਪਣਿਆਂ ਦੇ ਪੈਰ ਖਿਸਕ ਰਹੇ ਨੇ। ਤੇ ਉਹਨੇ ਫਿਰ ਅਰਦਾਸ ਬੇਨਤਾ ਕਰਕੇ ਸ਼ਹੀਦਾਂ ਨੂੰ ਅਰਦਾਸ ਕੀਤੀ ਵੀ ਸ਼ਹੀਦੋ ਸਿੰਘੋ ਹਾਜ਼ਰ ਹੋਵੋ, ਕਰੋ ਕਿਰਪਾ। ਤੇ ਫਿਰ ਕਹਿੰਦੇ ਐਦਾਂ ਸ਼ਹੀਦਾਂ ਦਾ ਪਹਿਰਾ ਹੋਇਆ, ਫੌਜਾਂ ਆਈਆਂ ਤੇ ਉਹਨਾਂ ਦੇ ਪਤਾ ਨਹੀਂ ਲੱਗਿਆ ਕਦੋਂ ਉਹ ਹਵਾ 'ਚ ਉਡਾ ਤੇ। ਇਹ shaheed singh ਨੇ, shaheed singh ਅੱਜ ਵੀ ਹਾਜ਼ਰ ਨੇ, ਕਿਉਂਕਿ ਸ਼ਹੀਦਾਂ ਦੀ ਫੌਜ ਆ ਜਿਹੜੀ 96 ਕਰੋੜ ਆ। ਜਿਹੜਾ ਖਾਲਸਾ ਆਦਰਸ਼ ਹੋ ਰਿਹਾ ਨਾ, ਜਿਹੜਾ ਤੁਰਿਆ ਫਿਰਦਾ, ਇਹ ਇਹਨਾਂ ਉੱਤੇ ਵੀ ਸ਼ਹੀਦੀ ਫੌਜਾਂ ਦਾ ਪਹਿਰਾ ਚੱਲਦਾ। ਜਿਹੜਾ ਬਾਣਾ ਵਾ, ਇਹ ਸ਼ਹੀਦ ਸਿੰਘਾਂ ਦੀ ਇੱਕ ਨਿਸ਼ਾਨੀ ਆ। ਆਹ ਜਿਹੜਾ ਫਰਲਾ ਸਾਡਾ, ਇਹ ਨਿਸ਼ਾਨ ਸਾਹਿਬ ਆ।
ਹਾਂਜੀ, ਹਾਂਜੀ,
ਇਹ ਨਿਸ਼ਾਨ ਸਾਹਿਬ ਨੇ। ਸਤਿਗੁਰਾਂ ਨੇ ਬਾਣਾ ਜਿਹੜਾ ਦਿੱਤਾ ਨਾ, ਬਾਣਾ ਇੰਨਾ ਹੀ ਬੇਸ਼ੁਮਾਰ ਇਹ ਅਮੁੱਲਕ ਹੈਗਾ ਨਾ, ਇਹਦਾ ਤੁਸੀਂ ਕੁਛ ਮੁੱਲ ਨਹੀਂ ਦੇ ਸਕਦੇ, ਕਿਉਂਕਿ ਇਹਨਾਂ ਦੇ ਉੱਤੇ ਸ਼ਹਾਦਤਾਂ ਹੀ ਸ਼ਹਾਦਤਾਂ ਨੇ। ਇਹਦੇ ਉੱਤੇ ਫਿਰ ਪਹਿਰਾ ਵੀ ਸ਼ਹੀਦਾਂ ਦਾ ਹੀ ਰਹਿਣਾ।